इनको आगे करो।
सर्जरी और
ਡਿਲੀਵਰੀ ਰੂਮ, ਲੇਬਰ ਰੂਮ।
ਕਿੰਨੇ ਹੈਗੇ ਨੇ? 50?
ਹਾਂਜੀ, 50 ਬੈੱਡ ਹੈ ਸਰ। ਸਾਡੇ ਕੋਲ ਦੋ ਲੇਬਰ ਰੂਮ, ਇੱਕ ਸੈਪਟਿਕ, ਇੱਕ ਕਲੀਨ ਹੈ ਸਰ, ਦੂਸਰਾ ਪੋਜ਼ਿਟਿਵ HIV।
ਅੱਛਾ।
ਸਰ, ਜਿਹੜੇ ਬੈੱਡ ਵੀ ਲੱਗੇ ਹੋਏ ਆ, ਉਹਨਾਂ ਤੇ ਵੀ ਡਿਲੀਵਰੀ ਹੋ ਸਕਦੀ ਹੈ, ਆਲ ਬੈੱਡਸ।
ਅਗਲੇ ਕੁਝ ਹੀ ਪਲਾਂ ਵਿੱਚ ਸੀਐਮ ਸਾਹਿਬ ਸਾਡੇ ਦਰਮਿਆਨ ਹਾਜ਼ਰ ਹੋਣਗੇ।
ਇਸ ਪੂਰੇ ਵਿੰਗ ਦਾ ਮੁਆਇਨਾ ਕਰ ਰਹੇ ਹਨ। ਜ਼ੋਰਦਾਰ ਤਾੜੀਆਂ ਨਾਲ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਮਾਨ ਜੀ ਦਾ ਸਵਾਗਤ ਕੀਤਾ ਜਾਵੇ। ਮੈਂ ਹੁਣ ਬੇਨਤੀ ਕਰਾਂਗਾ ਮਾਨਯੋਗ ਸੈਰ ਸਪਾਟਾ, ਸੱਭਿਆਚਾਰ, ਇਨਵੈਸਟਮੈਂਟ ਪ੍ਰਮੋਸ਼ਨ ਤੇ ਲੇਬਰ ਤੇ ਹਸਪਿਟੈਲਿਟੀ ਮਿਨਿਸਟਰ ਮੈਡਮ ਅਨਮੋਲ ਗਗਨ ਮਾਨ ਜੀ ਨੂੰ ਕਿ ਉਹ ਮੁੱਖ ਮੰਤਰੀ ਜੀ ਦਾ ਜੀ ਆਇਆਂ ਕਹਿਣ। ਮੈਡਮ ਅਨਮੋਲ ਗਗਨ ਮਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮਾਣਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਮਾਨ ਜੀ, ਮਾਣਯੋਗ ਸਿਹਤ ਮੰਤਰੀ ਡਾਕਟਰ ਬਲਬੀਰ ਜੀ, ਐਮਐਲਏ ਸਾਹਿਬ ਕੁਲਜੀਤ ਰੰਧਾਵਾ ਜੀ ਤੇ ਐਮਐਲਏ ਸਾਹਿਬ ਚਰਨਜੀਤ ਚੰਨੀ ਜੀ ਤੇ ਸਾਰਿਆਂ ਦਾ ਹੀ ਬਹੁਤ ਸਾਰਾ ਸਤਿਕਾਰ, ਪਿਆਰ ਇੱਥੇ ਪਹੁੰਚਣ ਲਈ ਤੇ ਖਰੜ ਦੇ ਵਾਸੀ, ਸਾਰੇ ਸ਼ਹਿਰ ਵਾਸੀਆਂ ਨੂੰ ਲੰਬੇ ਸਮੇਂ ਦੀ ਜਿਹੜੀ ਮੰਗ ਸੀ, ਮੁੱਖ ਮੰਤਰੀ ਸਾਹਿਬ ਪਿਛਲੇ ਦਿਨੀ ਖਰੜ ਤੇ ਕੁਰਾਲੀ ਹਸਪਤਾਲ ਦਾ ਦੌਰਾ ਕਰਕੇ ਗਏ ਸੀ ਤੇ ਵਿਸ਼ਵਾਸ ਦਿਵਾਇਆ ਸੀ ਕਿ ਜਲਦੀ ਜਿਹੜੇ ਇਹ ਹਸਪਤਾਲ ਘੱਟੋ ਘੱਟ 30-35 ਸਾਲਾਂ ਦੀ ਮੰਗ ਸੀ ਵੀ ਇਹਨੂੰ ਥੋੜੀ ਦੇਰ ਸ਼ਾਂਤੀ ਬਣਾ ਕੇ ਆਰਾਮ ਨਾਲ, ਆਰਾਮ ਦੇ ਨਾਲ ਬਿਲਕੁਲ ਜਿਹੜੀ ਇਹਨੂੰ ਅਪਗ੍ਰੇਡ ਕੀਤਾ ਜਾਵੇ। ਸੋ ਤਕਰੀਬਨ 8 ਕਰੋੜ ਦੀ ਲਾਗਤ ਦੇ ਨਾਲ ਸ਼ਹਿਰ ਵਾਸੀਆਂ ਲਈ ਜਿਹੜੇ ਹਸਪਤਾਲ ਦੁਬਾਰਾ ਤਿਆਰ ਹੋ ਗਿਆ ਹੈ ਤੇ ਤੁਹਾਡੇ ਲਈ ਬਹੁਤ ਮੁਬਾਰਕ ਖਰੜ ਵਾਸੀਆਂ ਲਈ। ਤੁਸੀਂ ਆਪਣੇ ਹੱਥਾਂ ਨਾਲ ਆਮ ਆਦਮੀ ਪਾਰਟੀ ਦੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਚੁਣੀ ਤੇ ਤੁਹਾਨੂੰ ਮਾਣ ਮਹਿਸੂਸ ਹੋਣਾ ਹੈ ਕਿ ਸਰਕਾਰ ਆਪਣਾ ਕੰਮ ਹੈ ਜਿਹੜਾ, ਇਹਦੇ ਨਾਲ ਨਾਲ ਜਿਹੜਾ ਕੁਰਾਲੀ ਦਾ ਹਸਪਤਾਲ ਹੈ ਉਹਦਾ ਵੀ ਜਿਹੜਾ ਜਲਦੀ ਉਦਘਾਟਨ ਕੀਤਾ ਜਾਊਗਾ ਤੇ ਉਹ ਵੀ ਉਹਦੀ ਬਿਲਡਿੰਗ ਵੀ ਨਵੀਂ ਤਿਆਰ ਹੋ ਚੁੱਕੀ ਹੈ।
ਸੋ ਮੈਂ ਸੀਐਮ ਸਾਹਿਬ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਕੀਮਤੀ ਸਮਾਂ ਕੱਢ ਕੇ ਅੱਜ ਪਹੁੰਚੇ ਨੇ, ਪਹਿਲਾਂ ਦੌਰਾ ਵੀ ਕਰਕੇ ਗਏ ਸੀ। ਇਹੀ ਪਹਿਚਾਣ ਹੁੰਦੀ ਹੈ। ਮੇਰੇ ਖਿਆਲ 'ਚ ਤੁਸੀਂ ਪੁਰਾਣੀਆਂ ਸਰਕਾਰਾਂ 'ਚ ਦੇਖਿਆ ਹੋਣਾ ਵੀ ਕਦੇ ਕਿੰਨੇ ਕੁ ਲੋਕ ਇੱਥੇ ਆਉਂਦੇ ਜਾਂਦੇ ਰਹੇ ਆ। ਬਿਲਡਿੰਗ ਨੂੰ ਜਾਲੇ ਲੱਗੇ ਹੋਏ ਨੇ, ਛੱਤਾਂ ਤੇ ਘਾਹ ਉੱਗੇ ਹੋਏ ਸੀ ਤੇ ਲੋਕਾਂ ਦੀ ਜ਼ਰੂਰਤ ਨੂੰ ਵੇਖਦੇ ਹੋਏ ਮੁੱਖ ਮੰਤਰੀ ਸਾਹਿਬ ਨੇ ਹਲਕੇ ਦੇ ਲੋਕਾਂ ਦੀ ਜਿਹੜੀ ਆਵਾਜ਼ ਸੁਣੀ ਤੇ ਪੂਰੇ ਪੰਜਾਬ ਦੇ ਵਿੱਚ ਜਿਹੜੇ ਹਸਪਤਾਲਾਂ ਦੀ ਸਥਿਤੀ ਹੈ ਜਿਹੜੀ, ਉਹ ਬਹੁਤ ਵਧੀਆ ਬਣਾਈ ਜਾ ਰਹੀ ਹੈ। ਮੈਂ ਡਾਕਟਰ ਬਲਵੀਰ ਜੀ ਦਾ ਵੀ, ਸਿਹਤ ਮੰਤਰੀ ਜੀ ਦਾ ਵੀ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇਹ ਉਪਰਾਲਾ ਬੜੀ ਜਲਦੀ ਨਾਲ ਉਹਨਾਂ ਚੀਜ਼ਾਂ ਨੂੰ ਗਰਾਊਂਡ ਲੈਵਲ ਉੱਤੇ ਲੈ ਕੇ ਆਏ। ਸੋ ਸਾਰਿਆਂ ਦਾ ਮੈਂ ਬਹੁਤ ਧੰਨਵਾਦੀ ਹਾਂ ਤੇ ਮੇਰੇ ਖਰੜ ਵਾਸੀਆਂ ਨੂੰ, ਬਜ਼ੁਰਗਾਂ ਨੂੰ, ਮਾਵਾਂ ਨੂੰ, ਭੈਣਾਂ ਨੂੰ, ਨੌਜਵਾਨ ਭਰਾਵਾਂ ਨੂੰ ਬਹੁਤ ਸਾਰੀਆਂ ਮੁਬਾਰਕਾਂ ਜੀ। ਇਨਕਲਾਬ ਜ਼ਿੰਦਾਬਾਦ।
ਬਹੁਤ ਬਹੁਤ ਧੰਨਵਾਦ ਮੈਮ। ਹੁਣ ਮੈਂ ਬੇਨਤੀ ਕਰਾਂਗਾ ਪੰਜਾਬ ਦੇ ਸਿਹਤ ਤੇ ਪਰਿਵਾਰ ਭਲਾਈ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਨੂੰ ਕਿ ਉਹ ਮੰਚ ਤੇ ਆਉਣ ਤੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨ। ਡਾਕਟਰ ਬਲਬੀਰ ਸਿੰਘ।
ਸਾਡੇ ਬਹੁਤ ਹੀ ਸਤਿਕਾਰਯੋਗ, ਪੰਜਾਬ ਦੇ ਲੋਕਾਂ ਦੀ ਦਿਲਾਂ ਦੀ ਧੜਕਣ, ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ, ਮੇਰੇ ਸਹਿਯੋਗੀ ਅਨਮੋਲ ਗਗਨ ਮਾਨ ਜੀ, ਸਾਡੇ ਐਮਐਲਏ ਡਾਕਟਰ ਚਰਨਜੀਤ ਸਿੰਘ ਰੰਧਾਵਾ ਸਾਹਿਬ ਡੇਰਾਬੱਸੀ, ਪ੍ਰਭਜੋਤ ਜੀ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਪਰਸਨ, ਸਾਡੇ ਪ੍ਰਿੰਸੀਪਲ ਸੈਕਟਰੀ ਵਿਵੇਕ ਪ੍ਰਤਾਪ ਜੀ ਔਰ ਸਾਡੇ ਮੇਰੇ ਸਿਹਤ ਮਹਿਕਮੇ ਦੇ ਸਾਰੇ ਜਿੰਨੇ ਸਟਾਫ ਹੈ, ਪ੍ਰਦੀਪ ਜੀ ਔਰ ਸਾਡੇ Director Services, Director Family Welfare ਔਰ ਜ਼ਿਲ੍ਹੇ ਦੇ ਸਾਰੇ ਜਿੰਨੇ ਵੀ ਸਾਡੇ ਅਫਸਰ ਸਾਹਿਬਾਨ ਹੈ, ਮੀਡੀਆ ਦੇ ਜਿੰਨੇ ਸਾਡੇ ਭਰਾ ਇੱਥੇ ਪਹੁੰਚੇ ਆ ਔਰ ਸਭ ਤੋਂ ਜ਼ਿਆਦਾ ਜਿਹੜੇ ਸਾਡੇ ਖਰੜ ਦੇ ਪਤਵੰਤੇ ਸਾਰੇ ਇੱਥੇ ਪਹੁੰਚੇ ਆ, ਮੈਂ ਉਹਨਾਂ ਦਾ ਧੰਨਵਾਦ ਕਰਦਾ ਔਰ ਮੁੱਖ ਮੰਤਰੀ ਸਾਹਿਬ ਦਾ ਮੈਂ ਉਚੇਚੇ ਤੌਰ ਤੇ ਧੰਨਵਾਦ ਕਰਦਾ ਕਿ ਕਿਸੇ ਵੀ ਇਨਸਾਨ ਵਾਸਤੇ ਜਦੋਂ ਜਿਹੜੀਆਂ ਜੱਚਾ ਬੱਚਾ ਸਰਵਿਸਿਜ਼ ਹੈ, ਬਹੁਤ ਇੰਪੋਰਟੈਂਟ ਹੁੰਦੀਆਂ। ਦੋ ਇਵੈਂਟਸ ਬਹੁਤ ਇੰਪੋਰਟੈਂਟ ਹੁੰਦੀਆਂ ਬੰਦੇ ਦੀ ਜ਼ਿੰਦਗੀ 'ਚ, ਤਿੰਨ ਕਹੂੰਗਾ। ਇੱਕ, ਜਦੋਂ ਉਹ ਇਸ ਜਹਾਨ ਵਿੱਚ ਆਂਦਾ, ਉਸ ਵੇਲੇ ਜੇ ਉਸ ਮਾਂ ਨੂੰ, ਉਸ ਬੱਚੇ ਨੂੰ ਸੁਵਿਧਾ ਮਿਲੇ ਤਾਂ ਪਹਿਲਾਂ ਜਿਹੜਾ ਸੀਗਾ ਉਹ ਜਿਹਨੂੰ ਅਸੀਂ ਮੈਟਰਨਲ ਮੋਰਟੈਲਿਟੀ ਰੇਟ ਕਹਿੰਦੇ ਆ ਕਿ ਔਰਤਾਂ ਦੀ ਮੌਤ ਹੋ ਜਾਂਦੀ ਸੀ, ਬੱਚਿਆਂ ਦਾ ਸਰਵਾਈਵਲ ਰੇਟ ਘੱਟ ਸੀਗਾ। ਤੇ ਜੇ ਇਹ ਇੱਕ ਅਤੀ ਆਧੁਨਿਕ ਜਿਹੜਾ ਸਰ ਤੁਸੀਂ ਹਸਪਤਾਲ ਬਣਾਇਆ, ਇਹਦੇ ਨਾਲ ਇਹ ਸਾਰੇ ਖਰੜ ਤਾਂ ਹੈ ਹੀ ਹੈ, ਇੱਥੇ ਆਸ-ਪਾਸ ਦੇ ਬਹੁਤ ਸਾਰੇ 3, 4, 500 ਪਿੰਡਾਂ ਨੂੰ ਇਹ ਸੁਵਿਧਾ ਮਿਲੇਗੀ। ਉਹਨਾਂ ਨੂੰ ਭੀੜ ਭੜੱਕੇ ਵਾਲੇ ਹਸਪਤਾਲ 'ਚ ਨਹੀਂ ਜਾਣਾ ਪਏਗਾ। ਕਈ ਵਾਰੀ ਪੇਸ਼ੈਂਟ ਪੀਜੀਆਈ ਜਾਂ ਚੰਡੀਗੜ੍ਹ ਪਹੁੰਚ ਜਾਂਦੇ ਆ, ਉਹਨਾਂ ਨੂੰ ਵਾਪਸ ਆਉਣਾ ਪੈਂਦਾ। ਇਹ ਜਿਹੜੀ ਬੁਨਿਆਦੀ ਸਹੂਲਤ ਹੈ, ਇਹ ਤੁਸੀਂ ਸਾਰੇ ਉਹਨਾਂ ਨੂੰ ਦਿੱਤੀ ਹੈ। ਤੇ ਦੂਜਾ, ਜਦੋਂ ਕੋਈ ਬੰਦਾ ਬਿਮਾਰ ਹੁੰਦਾ, ਉਸ ਵੇਲੇ ਉਹਦੇ ਵਾਸਤੇ ਬਹੁਤ ਜ਼ਰੂਰੀ ਹੁੰਦਾ। ਤੇ ਇਹ ਜਿਹੜਾ ਹਸਪਤਾਲ ਹੈ, ਇਹ ਸਾਰੀਆਂ ਜਿਹੜੀ ਕੰਪਰੀਹੈਂਸਿਵ ਹੈਲਥ ਕੇਅਰ ਹੈ, ਉਹ ਵੀ ਸੇਵਾਵਾਂ ਦੇ ਰਿਹਾ। ਔਰ ਜਿਹੜੇ ਮੇਰੇ ਸਟਾਫ ਹੈ ਸਰ, ਅਸੀਂ ਲਗਾਤਾਰ ਤੁਹਾਡੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਜ਼ਿਲ੍ਹਾ ਪ੍ਰਸ਼ਾਸਨ ਵੀ, ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਵੀ ਜਿਹੜਾ ਵੀ ਪੇਸ਼ੈਂਟ ਹਸਪਤਾਲ ਵਿੱਚ ਆਵੇ, ਇੱਕ ਨਵਾਂ ਉਪਰਾਲਾ ਅਸੀਂ ਇਹ ਕਰ ਰਹੇ ਹਾਂ ਸਰ ਤੁਹਾਡੇ ਦਿਸ਼ਾ ਨਿਰਦੇਸ਼ਾਂ ਮੁਤਾਬਕ, ਜੋ ਲੋਕ ਪ੍ਰਤੀ ਜੋ ਤੁਹਾਡੀ ਰਾਜਨੀਤੀ ਹੈ, ਉਹਦੇ ਹਿਸਾਬ ਨਾਲ ਕਿ ਹਰ ਇੱਕ ਹਸਪਤਾਲ ਦੇ ਵਿੱਚ ਇੱਕ ਪੇਸ਼ੈਂਟ ਦੇ ਵਾਸਤੇ ਸੈਂਟਰ ਬਣੇਗਾ, ਫੈਸਿਲਿਟੇਸ਼ਨ ਸੈਂਟਰ ਹੋਏਗਾ। ਜਦੋਂ ਮਰੀਜ਼ ਪਹਿਲੀ ਵਾਰੀ ਹਸਪਤਾਲ 'ਚ ਆਉਂਦਾ, ਉਹਨੂੰ ਪਤਾ ਨਹੀਂ ਹੁੰਦਾ ਕਿ ਮੈਂ ਕਿਹੜੇ ਡਾਕਟਰ ਕੋਲ ਜਾਣਾ, ਮੈਂ ਟੈਸਟ ਕਿੱਥੋਂ ਕਰਾਉਣਾ, ਮੈਂ ਪਰਚੀ ਕਿੱਥੋਂ ਬਣਾਉਣੀ ਹੈ। ਸੋ ਅਸੀਂ ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ, ਜਿੱਥੇ ਪੇਸ਼ੈਂਟ ਆਏਗਾ ਉਹਨੂੰ ਰਿਸੀਵ ਕੀਤਾ ਜਾਏਗਾ, ਸਾਡੇ ਨਰਸਿੰਗ ਸਟੂਡੈਂਟਸ, ਹੋਰ ਜਿਹੜੇ ਸਾਡੇ EMPLOYEES ਆ, ਉਹਨਾਂ ਨੂੰ ਰਿਸੀਵ ਕਰਨਗੇ। ਉੱਥੇ ਪੀਣ ਵਾਲਾ ਪਾਣੀ ਹੋਏਗਾ, ਬਾਕੀ ਸਾਰੀਆਂ ਜਿਹੜੀਆਂ ਹੈਗੀਆਂ ਜਨਤਕ ਸੁਵਿਧਾਵਾਂ ਹੋਣਗੀਆਂ, ਵਾਸ਼ਰੂਮਸ ਹੋਣਗੇ, ਤੇ ਉਹਨੂੰ ਰਿਸੀਵ ਕਰਕੇ ਪੇਸ਼ੈਂਟ ਦੇ ਉਹਦੀ ਪਰਚੀ ਬਣਾ ਕੇ, ਜੇ ਉਹਦਾ ਕੋਈ ਕਾਰਡ ਬਣਨਾ ਹੈਗਾ, ਆਯੁਸ਼ਮਾਨ ਦਾ ਕਾਰਡ ਬਣਨਾ, OPD ਦੀ ਪਰਚੀ ਬਣਾਉਣੀ ਆ, ਸੋ ਸਾਡਾ ਜਿਹੜਾ ਸਟਾਫ ਹੈ ਉਹਨੂੰ ਡਾਕਟਰ ਦੇ ਕਮਰੇ ਤੱਕ ਲੈ ਕੇ ਜਾਏਗਾ। ਔਰ ਕਿਸੇ ਵੀ ਹਸਪਤਾਲ ਨੂੰ, ਮੈਂ ਸਾਡੇ ਸਟਾਫ ਨੂੰ ਵੀ ਬੇਨਤੀ ਕਰਦਾ, ਔਰ ਇਹ ਮਾਨ ਸਾਹਿਬ ਦਾ ਫੈਸਲਾ ਹੈ ਵੀ ਜਿਹੜਾ ਸਾਡੇ ਸਰਕਾਰੀ ਹਸਪਤਾਲ 'ਚ ਬੰਦਾ ਆ ਗਿਆ, ਉਹਨੂੰ ਕੋਈ ਦਵਾਈ ਲੈਣ ਬਾਹਰੋਂ ਨਹੀਂ ਭੇਜਣਾ। ਸਾਰੀਆਂ ਦਵਾਈਆਂ ਅਸੀਂ ਖਰੀਦ ਲਈਆਂ ਹੋਈਆਂ। ਜੇ ਕਿਤੇ ਕਮੀ ਪੇਸ਼ੀ ਹੈਗੀ ਆ ਤਾਂ ਉਹ ਕਮਿਊਨੀਕੇਸ਼ਨ ਗੈਪ ਕਰਕੇ ਹੋ ਸਕਦੀ ਆ। ਤੁਹਾਡੇ ਤਾਂ ਗੋਡਾਊਨ ਵੀ ਜਿਹੜਾ ਤੁਹਾਡਾ ਵੇਅਰ ਹਾਊਸ ਵੀ ਬਹੁਤ ਨੇੜੇ ਆ, ਉਹ ਦਵਾਈਆਂ ਸਾਰੀਆਂ ਮੰਗਾਓ। ਕਿਸੇ ਮਰੀਜ਼ ਨੂੰ ਦਵਾਈ ਲੈਣ ਬਾਹਰੋਂ ਨਹੀਂ ਭੇਜਣਾ, ਕਿਸੇ ਦਾ ਟੈਸਟ ਬਾਹਰੋਂ ਨਹੀਂ ਕਰਾਉਣਾ, ਔਰ ਡਾਕਟਰ ਸਾਰੇ ਹੋਣਗੇ। ਜੇ ਡਾਕਟਰ ਨੇ ਛੁੱਟੀ ਤੇ ਵੀ ਜਾਣਾ, ਅਸੀਂ ਕੋਈ ਨਾ ਕੋਈ ਅਲਟਰਨੇਟ ਅਰੇਂਜਮੈਂਟ ਕਰਾਂਗੇ ਜਾਂ ਮਰੀਜ਼ਾਂ ਨੂੰ ਦੱਸਿਆ ਜਾਏਗਾ ਕਿ ਇਹ ਡਾਕਟਰ ਅੱਜ ਇਸ ਕਰਕੇ ਛੁੱਟੀ ਤੇ ਆਏ, ਕੱਲ੍ਹ ਜਾਂ ਪਰਸੋਂ ਤੁਹਾਨੂੰ ਮਿਲਣਗੇ। ਉਹ ਸਾਰੀ ਸੂਚਨਾ ਸਾਡਾ ਜਿਹੜਾ ਫੈਸਿਲਿਟੇਸ਼ਨ ਸੈਂਟਰ ਹੈ। ਔਰ ਜਿਹੜੇ ਮੇਰੇ ਭਰਾ ਬੈਠੇ ਆ, ਤੁਹਾਨੂੰ ਵੀ ਬੇਨਤੀ ਆ, ਤੁਹਾਨੂੰ ਕੋਈ ਜੇ ਦਿੱਕਤ ਹੋਵੇ ਤਾਂ ਸਾਨੂੰ ਫੀਡਬੈਕ ਦਿਓਗੇ। ਮਰੀਜ਼ ਆਏਗਾ, ਆਪਣਾ ਇਲਾਜ ਕਰਾਏਗਾ, ਵਾਪਸ ਜਾਣ ਲੱਗੇ ਜਦੋਂ ਡਾਕਟਰ ਤੋਂ ਵਾਪਸ ਆਏਗਾ, ਉਹ ਕਹੇਗਾ ਮੇਰੇ ਟੈਸਟ ਹੋ ਗਏ, ਮੈਨੂੰ ਡਾਕਟਰ ਨੇ ਬਹੁਤ ਅੱਛੀ ਤਰ੍ਹਾਂ ਟਰੀਟ ਕੀਤਾ, ਮੈਨੂੰ ਦਵਾਈ ਵੀ ਮਿਲ ਗਈ ਸਾਰੀ ਇੱਥੋਂ। ਉਹ ਫਿਰ ਆਪਣਾ ਇੱਕ ਜਾ ਕੇ ਸਾਡੇ ਫੈਸਿਲਿਟੇਸ਼ਨ ਸੈਂਟਰ ਤੇ ਨੋਟ ਕਰਾ ਕੇ ਜਾਏਗਾ। ਉਹਦੇ ਨਾਲ ਮੇਰੇ ਕੋਲ ਲਗਾਤਾਰ ਫੀਡਬੈਕ ਆਏਗੀ। ਸੋ ਤੁਸੀਂ ਵੀ ਇਹਦੇ ਵਿੱਚ ਸਾਡਾ ਸਹਿਯੋਗ ਦੇਣਾ। ਸਾਨੂੰ ਪਹਿਲਾਂ ਵੀ ਤੁਸੀਂ ਸਾਡਾ ਸਹਿਯੋਗ ਦਿੱਤਾ, ਵੋਟਾਂ 'ਚ ਵੀ ਦਿੱਤਾ, ਦੱਬ ਕੇ ਦਿੱਤਾ, ਤੇ ਹੁਣ ਉਸੇ ਭਾਵਨਾ ਦੇ ਨਾਲ ਅਸੀਂ ਸਾਰੇ ਜਿਹੜੇ ਅਸੀਂ ਮਾਨ ਸਾਹਿਬ ਦੀ ਟੀਮ ਦੇ ਮੈਂਬਰ ਆ, ਅਸੀਂ ਵੀ ਉਸੇ ਭਾਵਨਾ ਦੇ ਨਾਲ ਤੁਹਾਡੀ ਸੇਵਾ 'ਚ ਲੱਗੇ ਹਾਂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਵਿੱਚ। ਮੈਂ ਇੱਕ ਵਾਰ ਫਿਰ ਮਾਨ ਸਾਹਿਬ ਦਾ ਆਪਣੇ ਬਹੁਤ ਜ਼ਿਆਦਾ ਬਿਜ਼ੀ ਸ਼ਡਿਊਲ ਆ, ਮੈਨੂੰ ਪਤਾ, ਮੈਂ ਇਸ ਕਰਕੇ ਟਾਈਮ ਨਹੀਂ ਜ਼ਿਆਦਾ ਲੈਣਾ। ਉਹ ਬਿਜ਼ੀ ਸ਼ਡਿਊਲ 'ਚੋਂ ਤੁਹਾਡੇ ਵਿੱਚ ਟਾਈਮ ਕੱਢ ਕੇ ਪਹੁੰਚਿਆ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਬਹੁਤ ਜਲਦੀ ਬੁਢਲਾਡਾ ਔਰ ਨਕੋਦਰ ਦੇ ਵਿੱਚ ਸਾਡੇ ਜਿਹੜੇ ਸੈਂਟਰ ਆ ਤਿਆਰ ਆ, ਉਹ ਵੀ ਅਸੀਂ ਉਹਨਾਂ ਨੂੰ ਵੀ ਉੱਥੇ ਵੀ ਮਾਨ ਸਾਹਿਬ ਨੂੰ ਬੁਲਾਵਾਂਗੇ। ਇਸੇ ਤਰ੍ਹਾਂ ਫਰੀਦਕੋਟ ਮੈਡੀਕਲ ਕਾਲਜ ਦੇ ਵਿੱਚ 150 ਬੈੱਡ ਦਾ ਬੱਚਾ ਕੇਂਦਰ ਜਿਹੜਾ ਹੈਗਾ ਉਹ ਸਾਡਾ ਤਿਆਰ ਹੋ ਗਿਆ, ਤੇ ਦੋ ਜਿਹੜੇ ਹੋਰ ਆਉਣ ਵਾਲੇ ਤੁਹਾਨੂੰ ਮਾਨ ਸਾਹਿਬ ਦੱਸਣਗੇ, ਜਿਵੇਂ ਮੈਡੀਕਲ ਕਾਲਜ ਕਿੱਥੇ ਕਿੱਥੇ ਸ਼ੁਰੂ ਹੋਣ ਜਾ ਰਹੇ ਆ। ਸੋ ਮੈਂ ਇਹਨਾਂ ਸ਼ਬਦਾਂ ਦੇ ਨਾਲ ਸਰ ਤੁਹਾਡਾ ਤੇ ਸਾਰੀ ਸੰਗਤ ਦਾ ਤੇ ਆਪਣੇ ਸਾਰੇ ਸਹਿਯੋਗੀਆਂ ਦਾ, ਸਾਰੇ ਸਟਾਫ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਸਰ। ਹੁਣ ਮੈਂ ਬੇਨਤੀ ਕਰਾਂਗਾ ਪੰਜਾਬ ਰਾਜ ਦੇ ਮੁੱਖ ਮੰਤਰੀ ਮਾਨਯੋਗ ਭਗਵੰਤ ਮਾਨ ਜੀ ਨੂੰ ਕਿ ਉਹ ਮੰਚ ਤੇ ਆਉਣ ਤੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨ।
ਬਹੁਤ ਬਹੁਤ ਧੰਨਵਾਦ। ਅੱਜ ਇਸ ਮੌਕੇ ਤੇ ਮੇਰੇ ਨਾਲ ਮੰਚ ਤੇ ਬੈਠੇ ਮੇਰੇ ਕੈਬਨਿਟ ਦੇ ਦੋ ਸਾਥੀ, ਤੁਹਾਡੇ ਹਲਕੇ ਤੋਂ ਭਾਰੀ ਬਹੁਮਤ ਦੇ ਨਾਲ ਜਿੱਤ ਕੇ ਵਿਧਾਨ ਸਭਾ 'ਚ ਪਹੁੰਚੇ ਤੇ ਕੈਬਨਿਟ ਦੇ ਵਿੱਚ ਮੇਰੇ ਕੁਲੀਗ ਅਨਮੋਲ ਗਗਨ ਮਾਨ, ਜਿਨ੍ਹਾਂ ਕੋਲ ਦੋ ਤਿੰਨ ਬਹੁਤ ਅਹਿਮ ਮਹਿਕਮੇ ਨੇ, ਔਰ ਨਾਲ ਸਾਡੇ ਸਿਹਤ ਮੰਤਰੀ, ਪਰਿਵਾਰ ਭਲਾਈ ਮੰਤਰੀ ਡਾਕਟਰ ਬਲਬੀਰ ਸਿੰਘ ਜੀ, ਚਮਕੌਰ ਸਾਹਿਬ ਤੋਂ ਐਮਐਲਏ ਡਾਕਟਰ ਚੰਨੀ ਸਾਹਿਬ, ਡੇਰਾਬੱਸੀ ਤੋਂ ਐਮਐਲਏ ਕੁਲਵੰਤ ਜੀ, ਸਾਡੀ ਪਾਰਟੀ ਦੇ ਖਰੜ ਦੇ, ਰੋਪੜ ਦੇ, ਇਸ ਇਲਾਕੇ ਦੇ ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ, ਵਲੰਟੀਅਰ ਸਾਹਿਬਾਨ, ਪੁਲਿਸ ਪ੍ਰਸ਼ਾਸਨ, ਜ਼ਿਲ੍ਹੇ ਦੇ ਐਸਐਸਪੀ ਸਾਹਿਬ, ਡੀਸੀ ਸਾਹਿਬਾ ਔਰ ਜਿੰਨੀ ਵੀ ਗਿਣਤੀ ਚ ਅੱਜ ਇਸ ਖੁਸ਼ੀ ਦੇ ਮੌਕੇ ਤੇ ਤੁਸੀਂ ਪਹੁੰਚੇ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ। ਚੱਲਿਆ ਹੋਇਆ ਇੱਕ ਕਦਮ ਸਾਡੇ ਸਿਰ ਮੱਥੇ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ 2022 ਦੇ ਵਿੱਚ ਅਸੀਂ ਪ੍ਰਚਾਰ ਕਰ ਰਹੇ ਸੀ, ਅਰਵਿੰਦ ਕੇਜਰੀਵਾਲ ਜੀ ਤੇ ਬਾਕੀ ਸਾਰੀ ਟੀਮ ਪਿੰਡਾਂ ਪਿੰਡਾਂ, ਸ਼ਹਿਰਾਂ ਸ਼ਹਿਰਾਂ, ਕਸਬਿਆਂ ਜਾ ਜਾ ਕੇ ਲੋਕਾਂ ਨੂੰ ਸੰਬੋਧਨ ਹੋ ਰਹੇ ਸੀ, ਤਾਂ ਉਹਦੇ ਵਿੱਚ ਦੋ ਤਿੰਨ ਗਰੰਟੀਆਂ ਇਹੋ ਜਿਹੀਆਂ ਸੀ ਜਿਹੜੀਆਂ ਅਸੀਂ ਕਹਿੰਦੇ ਸੀ ਕਿ ਆਉਣ ਸਾਰ ਹੀ ਪੂਰੀਆਂ ਕਰਾਂਗੇ, ਸਭ ਤੋਂ ਪਹਿਲਾਂ ਇਹਨਾਂ ਵੱਲ ਧਿਆਨ ਦੇਵਾਂਗੇ। ਉਹਦੇ ਵਿੱਚ ਸੀ ਸਿੱਖਿਆ, ਹੈਲਥ, ਬਿਜਲੀ, ਰੋਜ਼ਗਾਰ, ਕਿਸਾਨਾਂ ਦੀਆਂ ਫਸਲਾਂ ਦੇ ਵਾਜਬ ਭਾਅ, ਮੁਆਵਜ਼ੇ। ਇਹ ਚਾਰ ਪੰਜ ਅਸੀਂ ਗਰੰਟੀਆਂ ਮੇਨ ਦੇ ਰਹੇ ਸੀ। ਇੱਕ ਸਾਲ ਦੇ ਵਿੱਚ ਵਿੱਚ ਅਸੀਂ 16 ਮਾਰਚ ਨੂੰ ਸਰਕਾਰ ਬਣਾਈ, 17 ਮਾਰਚ ਨੂੰ ਇਹ ਪਹਿਲੀਆਂ ਫਾਈਲਾਂ ਸਾਈਨ ਹੋਣੀਆਂ ਸ਼ੁਰੂ ਹੋ ਗਈਆਂ ਸੀ, ਕਿਉਂਕਿ ਟਾਈਮ ਬਹੁਤ ਘੱਟ ਹੈ, ਲੇਟ ਪਹਿਲਾਂ ਹੀ ਹੋ ਗਏ 70 ਸਾਲ ਨਿਕੰਮੀਆਂ ਸਰਕਾਰਾਂ ਕਰਕੇ।
ਅੱਜ ਪੰਜਾਬ ਦੇ ਵਿੱਚ 583 ਆਮ ਆਦਮੀ ਕਲੀਨਿਕ ਚੱਲ ਰਹੇ ਨੇ, ਜਿਨ੍ਹਾਂ 'ਚ ਹੁਣ ਤੱਕ 31,19,000 ਪੰਜਾਬ ਦੇ ਲੋਕ ਜਿਹੜੇ ਨੇ ਉਹ ਆ ਕੇ ਦਵਾਈ ਲੈ ਕੇ ਠੀਕ ਹੋ ਚੁੱਕੇ ਨੇ ਜੀ। 31,19,583 ਮੁਹੱਲਾ ਕਲੀਨਿਕਾਂ ਚੋਂ, ਆਮ ਆਦਮੀ ਕਲੀਨਿਕਾਂ ਚੋਂ। ਆਉਣ ਵਾਲੇ ਲਗਭਗ 1.5 ਮਹੀਨੇ ਤੱਕ 75 ਤੋਂ 100 ਆਮ ਆਦਮੀ ਕਲੀਨਿਕ ਹੋਰ ਤਿਆਰ ਨੇ। ਤੁਸੀਂ ਘਰੋਂ ਬਾਹਰ ਨਿਕਲੋ, ਰੱਬ ਨਾ ਕਰੇ ਕੋਈ ਬਿਮਾਰੀ ਹੋਵੇ, ਤੁਹਾਡੇ ਖੱਬੇ ਪਾਸੇ 100 ਮੀਟਰ ਜਾਂ ਘਰ ਦੇ ਸੱਜੇ ਪਾਸੇ 100 ਮੀਟਰ ਤੇ ਕੋਈ ਨਾ ਕੋਈ ਆਮ ਆਦਮੀ ਕਲੀਨਿਕ ਮਿਲੇ, ਤੁਹਾਨੂੰ ਵੱਡੇ ਹਸਪਤਾਲਾਂ ਦੀਆਂ ਲਾਈਨਾਂ 'ਚ ਲੱਗਣਾ ਨਾ ਪਵੇ। ਉੱਥੇ ਟੈਸਟ ਵੀ ਨੇ, 41 ਕਿਸਮ ਦੇ ਟੈਸਟ ਨੇ ਬਲੱਡ ਦੇ। ਤੁਹਾਡਾ ਬਲੱਡ ਲੈ ਲੈਂਦੇ ਨੇ, ਅਗਲੇ ਦਿਨ ਤੁਹਾਡੀ ਰਿਪੋਰਟ ਤੁਹਾਡੇ ਫੋਨ ਤੇ ਆ ਜਾਂਦੀ ਹੈ। ਜੇ ਤਾਂ ਉੱਥੇ ਹੀ ਸਰਦਾ 92 ਕਿਸਮ ਦੀਆਂ ਦਵਾਈਆਂ ਨੇ ਉੱਥੇ, ਜੇ ਤਾਂ ਉੱਥੇ ਹੀ ਸਰਦਾ ਤਾਂ ਉੱਥੇ ਦਵਾਈ ਬਦਲਤੀ ਜਾਊਗੀ। ਜੇ ਕਿਤੇ ਕੋਈ ਸ਼ਹਿਰ ਜਾਂ ਵੱਡੇ ਹਸਪਤਾਲ ਜਾਣਾ ਪਊ ਤਾਂ ਤੁਹਾਨੂੰ ਲਿਖ ਕੇ ਦੇਣਗੇ ਕਿ ਉੱਥੇ ਜਾਇਓ, ਔਰ ਸਾਰਾ ਕੁਝ ਫ੍ਰੀ ਹੈ, ਇੱਕ ਵੀ ਰੁਪਈਆ ਨਹੀਂ ਲੱਗਦਾ ਕਿਸੇ ਦਾ। ਇਹ ਗਰੰਟੀ ਅਸੀਂ ਪੂਰੀ ਕੀਤੀ। ਫਿਰ ਬਿਜਲੀ ਤੇ ਆ ਜਾਂਦੇ ਹਾਂ। 1 ਜੁਲਾਈ ਤੋਂ ਬਿਜਲੀ ਦੇ ਬਿੱਲ ਫ੍ਰੀ ਕਰਤੇ, 300 ਯੂਨਿਟ ਇੱਕ ਮਹੀਨੇ ਦਾ, 2 ਮਹੀਨਿਆਂ ਦਾ ਬਿੱਲ ਆਉਂਦਾ 600 ਯੂਨਿਟ ਹੋ ਗਿਆ। ਕਿਸੇ ਨੂੰ ਯਕੀਨ ਨਹੀਂ ਸੀ, ਵਿਰੋਧੀ ਪਾਰਟੀਆਂ ਨੂੰ ਯਕੀਨ ਨਹੀਂ ਸੀ, ਮੁਲਕ ਦੇ ਵਿੱਚ ਕਈ ਸਰਕਾਰਾਂ ਨੂੰ ਯਕੀਨ ਨਹੀਂ ਕਿ ਕਿਵੇਂ ਹੋ ਗਿਆ। ਇੱਥੋਂ ਤੱਕ ਕਿ ਸਾਡੇ ਵੀ ਕਈ ਜਿਹੜੇ ਵਲੰਟੀਅਰ ਸੀ ਉਹ ਕਹਿੰਦੇ ਹੋ ਜਾਊਗਾ ਜੀ, ਅਸੀਂ ਕਿਹਾ ਕਰਾਂਗੇ। ਤੇ ਅੱਜ ਤੁਸੀਂ ਦੱਸ ਦਿਓ, 88% ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੈ, ਗਰਮੀ ਹੋਵੇ ਸਰਦੀ ਹੋਵੇ। ਔਰ ਬਿਜਲੀ ਆਉਂਦੀ ਵੀ ਹੈ, ਇਹ ਵੀ ਨਹੀਂ ਹੈਗਾ ਬਿਜਲੀ ਕੱਟ ਕੇ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਹੈ, ਬਿਜਲੀ ਆਉਂਦੀ ਵੀ ਹੈ। ਜੇ ਨੀਅਤ ਸਾਫ਼ ਹੋਵੇ ਸਭ ਕੁਝ ਠੀਕ ਹੋ ਸਕਦਾ ਹੈ। ਬਿਜਲੀ ਦੀ ਗਰੰਟੀ ਪੂਰੀ, ਹੈਲਥ ਦੀ ਗਰੰਟੀ ਪੂਰੀ, ਕਿਉਂਕਿ ਗਰੰਟੀ ਪੂਰੀ ਮਤਲਬ ਸ਼ੁਰੂ ਕਰਤਾ ਕੰਮ। ਇਹ 35ਵਾਂ ਜੱਚਾ ਬੱਚਾ ਕੇਂਦਰ ਹੈ, 45 ਕਰਨੇ ਨੇ, 35 ਮੈਂ ਹਜੇ ਸਾਲ ਹੋਇਆ ਜੀ, ਸਾਲ। ਪਹਿਲਾਂ ਅਸੀਂ ਖਬਰਾਂ ਸੁਣਦੇ ਸੀ, ਇਨਸਾਨੀਅਤ ਦੀ ਰੂਹ ਕੰਬ ਜਾਂਦੀ ਸੀ ਕਿ ਬੱਸ ਸਟੈਂਡ ਤੇ ਬੇਬੀ ਦਾ ਜਨਮ ਹੋ ਗਿਆ, ਜਾਂ ਹਸਪਤਾਲ ਪਹੁੰਚਣ ਤੋਂ ਪਹਿਲਾਂ ਹੀ ਮਾਂ ਦੀ ਡੈਥ ਹੋ ਗਈ ਜਾਂ ਬੱਚਾ ਬਚ ਨਹੀਂ ਸਕਿਆ। ਉਹ ਤਾਂ ਸੀ ਕਿਉਂਕਿ ਦੂਰ ਦਰਾਡੇ ਜਾਣਾ ਪੈਂਦਾ ਸੀ। ਹਸਪਤਾਲ ਇੱਥੇ ਵੀ ਹੈਗਾ, ਪਹਿਲਾਂ ਉੱਥੇ ਹੁੰਦਾ ਸੀ ਡਿਲੀਵਰੀ ਜਿਹੜੀ ਹੁੰਦੀ ਸੀ ਬੱਚਿਆਂ ਦੀ, ਪਰ ਅਸੀਂ ਅਲੱਗ ਤੋਂ ਬਣਾਉਣ ਲੱਗੇ ਹੋਏ ਹਾਂ। ਇੱਥੇ ਸਿਰਫ ਤੇ ਸਿਰਫ ਬੱਚਿਆਂ ਦੇ ਜਨਮ, ਮਾਂ ਤੇ ਬੇਬੀ ਦੀ ਸਾਂਭ ਸੰਭਾਲ ਨਾਲ।